ਮੈਂ ਇਹੋ ਸੋਚਣ ਡਿਆ ਵਾਂ ਵੀ ਡੈਡੀ ਨੇ ਜਦੋਂ ਪੈਲੀ ਲਈ, ਪਤਾ ਨਹੀਂ ਹੁਣ ਲਿਮਟ ਚੁੱਕੀ ਆ ਕਿ ਨਹੀਂ ਚੁੱਕੀ।
ਹੂੰ।
ਨਾ ਮੈਂ ਕਦੀ ਪੁੱਛਿਆ ਹੀ।
ਚਲੋ ਕੋਈ ਗੱਲ ਨਹੀਂ, ਜੇ ਨਹੀਂ ਹੀ ਪੁੱਛਿਆ ਤੇ ਬੈਂਕ 'ਚੋਂ ਪਤਾ ਕਰ ਲਓ, ਆਪੇ ਪਤਾ ਲੱਗ ਹੀ ਜਾਣਾ ਵਾ, ਬੈਂਕ ਵਾਲਿਆਂ ਨੇ ਦੱਸ ਦੇਣਾ ਵਾ। ਤੇ ਨਾਲੇ ਨਾ ਏਦਾਂ ਹੱਥ ਤੇ ਹੱਥ ਰੱਖਿਆ ਕੁਛ ਨੀ ਗਾ ਬਣਨਾ, ਸਾਨੂੰ ਕਿਸੇ ਨੇ ਨਹੀਂ ਆਣ ਕੇ ਕਹਿਣਾ।
ਤੂੰ ਸਾਰੀਆਂ ਗੱਲਾਂ ਛੱਡ, ਤੂੰ ਕਿਤੇ ਮੇਰੇ ਵੱਲ ਹੀ ਵੇਖਿਆ ਵਾ? ਮੇਰੇ ਸਿਰ ਤੇ ਕਿਹੜਾ ਮਾਂ ਪਿਓ ਦਾ ਸਾਇਆ ਹੈਗਾ ਹੈ? ਤੇ ਮੈਂ ਵੀ ਜੀਣ ਹੀ ਡਿਆ ਵਾਂ। ਅਸੀਂ ਤਾਂ ਲੋਕਾਂਦਾਰੀ ਵਾਲੇ ਵੇਖ ਕੇ ਟਾਈਮ ਲੰਘ ਜਾਂਦਾ ਹੁੰਦਾ ਵਾ, ਤੂੰ ਤੇ ਬਿਲਕੁਲ ਹੀ ਹਥਿਆਰ ਸੁੱਟ ਕੇ ਬੈਠੀ ਐ, ਏਦਾਂ ਥੋੜਾ ਕਰੀਦਾ ਹੁੰਦਾ ਵਾ ਹੈ।
ਮੈਂ ਚਾਹੁੰਦੀ ਤੇ ਨਹੀਂ ਇਦਾਂ ਕਰਨਾ, ਪਰ ਨਾ ਤੇਰਾ ਖਿਆਲ ਨਹੀਂ ਮਨ ਚੋਂ ਜਾਂਦਾ, ਧਿਆਨ ਮੋੜ ਮੋੜ ਉੱਥੇ, ਧਿਆਨ ਮੋੜ ਮੋੜ।
ਤੁਸੀਂ ਇਹ ਗੱਲ ਕਹਿਣੀ ਸੀ ਵੀ ਮੰਮੀ, ਅਸੀਂ ਇਹ ਨਹੀਂ ਕਹਿੰਦੇ ਵੀ ਪੈਲੀ ਅਸੀਂ ਆਪਣੇ ਨਾਂ ਕਰਵਾਉਣੀ ਆ, ਤੁਸੀਂ ਆਪਣੇ ਨਾਂ ਕਰਵਾ ਲਓ ਤੇ ਕੋਈ ਗੱਲ ਨਹੀਂ, ਤੁਸੀਂ ਵਸੀਅਤ ਕਰ ਦਿਓ ਮੇਰੇ ਨਾਲ।
ਮੈਂ ਤੇ ਰਮਨ ਬਥੇਰਿਆਂ ਬਾਤਾਂ ਪਾਈਆਂ ਸੀ, ਪਰ ਬੀਜੀ ਉਹ ਗੱਲਾਂ ਤੇ ਨਹੀਂ ਆਉਂਦੀ ਅਜੇ।
ਚੱਲ ਕੋਈ ਗੱਲ ਨਹੀਂ, ਨਹੀਂ ਨਾ ਆਉਂਦੀ ਤੇ ਜਾ ਕੇ ਕੋਰਾ ਬੈਂਕ 'ਚੋਂ ਪਤਾ ਕਰ ਲਓ, ਕੋਈ ਲੋਨ।